ਸਤਿ ਸ਼੍ਰੀ ਅਕਾਲ।
ਸਾਰਿਆਂ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਵੀਰਾਂ।
ਹਾਂ, ਤੇ ਇਹ ਦੱਸੋ ਤੁਹਾਡਾ ਮੂੰਗੀ ਦਾ ਬੀਜ ਕਿਹੜਾ?
ਹਾਂ,
ਬੀਜ ਕਿਹੜਾ ਮੂੰਗੀ ਦਾ?
ਤੇ ਤੈਨੂੰ ਪਤਾ ਉਹ।
ਮ- ਮੈਨੂੰ ਇਹ ਮੂੰਗੀ ਕਿੰਦੀ ਪਹਿਲੇ ਇਹ ਦੱਸ।
ਮੇਰੀ।
ਹਾਂ।
ਮੇਰੀ ਹੋ ਗਈ।
ਕਿੰਦੀ? ਇੱਧਰ ਮੂੰਹ ਕਰ ਦੱਸ, ਕਿੰਦੀ ਮੂੰਗੀ ਹੈ?
ਮੇਰੀ।
ਤੇਰੀ ਏ? ਤੇ ਬੀਜ ਬਾਰੇ ਮੈਨੂੰ ਪਤਾ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਵੀਰ ਜੀ, ਆਪਾਂ ਇੱਧਰ ਸਪਰੇਅ ਕਰਨ ਲੱਗੇ ਆ। ਆਹ ਸਾਹਮਣੇ ਮੂੰਗੀ ਖੜੀ ਆ ਆਪਣੇ, ਤਕਰੀਬਨ ਦੋ ਕਿੱਲੇ ਆ। ਉਹ ਬੰਦਾ ਸਾਹਮਣੇ ਲਾਇਆ, ਉਹ ਟੈਂਕੀ ਲੈ ਕੇ ਜਾ ਰਿਹਾ, ਤੁਹਾਨੂੰ ਸ਼ਾਇਦ ਨਹੀਂ ਦਿਖ ਰਿਹਾ ਹੋਊਗਾ, ਪਰ ਥੋੜਾ ਜ਼ੂਮ ਕਰਕੇ ਦੇਖਦੇ ਹਾਂ ਜੇ ਦਿਖ ਗਿਆ ਤਾਂ। ਜ਼ੂਮ ਨਹੀਂ ਹੁੰਦਾ ਕਿਉਂਕਿ ਦੋ ਪੁਆਇੰਟ ਪੰਜ ਤੇ ਕੀਤਾ। ਆ ਦੇਖੋ, ਫਲੀਆਂ ਦੀਆਂ ਤਿਆਰ ਆ। ਆ ਦੇਖੋ, ਤਿਆਰ ਨੇ ਪੱਤੇ, ਜਾਣੀ ਕਿ ਆਪਾਂ ਉਹ ਸਪਰੇਅ ਉਹ ਨਹੀਂ ਕਰਨ ਡਏ ਆ ਜਿਹੜੀ ਸਪਰੇਅ ਹੁੰਦੀ ਹੈ ਗੰਦ ਅਹ ਘਾਹ ਸਾੜਨ ਵਾਲੀ, ਉਹ ਨਹੀਂ ਇਹ ਸਪਰੇਅ ਕਰਦੇ ਵੀ, ਦੂਜੀ ਜਿਹਦੇ ਨਾਲ ਪੱਤੇ ਸੱਬੀ, ਜਾਣੀ ਕਿ ਪੱਤਿਆਂ ਨੂੰ ਮਾੜਾ ਮੋਟਾ ਵੀ ਕਰੰਟ ਖਤਮ ਹੋ ਜਾਊਗਾ। ਤੇ ਮੂੰਗੀ ਤੇ ਤਕਰੀਬਨ ਤਿਆਰ ਹੀ ਆ ਆਪਣੀ, ਆ ਦੇਖ ਲਓ। ਤੇ ਅਜੇ ਹੋਰ ਵੀ ਫਲ ਲੱਗ ਲੱਗੇ ਜਾ ਰਿਹਾ ਥੋੜੇ ਥੋੜੇ ਕਰਕੇ ਜਿੱਦਾਂ ਵੀ, ਤੇ ਮੂੰਗੀ 'ਚ ਕੋਈ ਕਮੀ ਨਹੀਂ ਰਹਿ ਗਈ। ਤੇ ਹੁਣ ਆਪਾਂ ਐਸਐਮਐਸ ਤੁਹਾਨੂੰ ਦਿਖਾਈ ਕੱਲ੍ਹ ਵਾਲੀ ਵੀਡੀਓ 'ਚ ਲੱਗਾ ਕੰਬਾਈਨ ਦੇ ਪਿੱਛੇ। ਇਹ ਆਪਾਂ ਅੱਜ ਤੋਂ ਹੀ ਚੌਥੇ ਦਿਨ ਨੂੰ ਮੂੰਗੀ ਵੱਢ ਦੇਣੀ ਆ ਆਹ ਵਾਲੀ। ਇਹ ਦੋ ਕਿੱਲੇ ਆ, ਬਾਕੀ ਆਪਣੇ ਪੰਜ ਕਿੱਲੇ ਉਧਰ ਹੈਗੇ ਆ। ਉਹ ਛੱਬੀ ਦੀ ਆ, ਉਹ ਥੋੜੀ ਜਿਹੀ ਲੇਟ ਹੁੰਦੀ ਆ, ਯਾਨੀ ਕਿ ਉਹ ਅੱਜ ਤੋਂ ਮੰਨ ਲਓ ਪੰਦਰਾਂ ਦਿਨ ਵਢਾਈ ਹੋਣੀ ਹੈ ਇਹਦੀ, ਤੇ ਆਹ ਤਿੰਨ ਕੁ ਦਿਨ ਆਪਾਂ ਵੱਢ ਦਿਆਂਗੇ। ਤੇ ਆਹ ਮੂੰਗੀ ਤਿਆਰ ਆ, ਉਹਦੇ ਅਜੇ ਤਕਰੀਬਨ ਹਰਿਆ। ਆਪਾਂ ਇਹ ਬੀਜ ਪਾਇਆ ਪਹਿਲੋਂ ਵਾਲਾ ਪੁਰਾਣਾ ਹੀ, ਤੇ ਇਹ ਬੀਜ ਦਾ ਨਾਂ ਆਪਾਂ ਨੂੰ ਨਹੀਂ ਪਤਾ ਵੀ ਕੀ ਨਾਂ ਇਹਦਾ ਕੀ ਨਹੀਂ ਹੈ। ਤੇ ਜਿਹੜਾ ਆਪਾਂ ਉਧਰ ਬੀਜ ਪਾਇਆ ਉਹ ਛੱਬੀ ਦਾ, ਉਹਦੇ ਵਿੱਚ ਵੀ ਥੋੜਾ ਜਿਹਾ ਮਿਕਸ ਮਿਲਿਆ ਆਪਾਂ ਨੂੰ ਬੀਜ। ਚਲੋ ਕੋਈ ਗੱਲ ਨਹੀਂ, ਇਹਨਾਂ ਚੱਲ ਜਾਊਗਾ। ਤੇ ਉਹ ਬੰਦਾ ਲਾਇਆ ਸਪਰੇਅ ਨੂੰ। ਤੇ ਬਾਕੀ ਇਹ ਗੱਲ ਸੁਣ, ਆਹ ਪੱਠੇ ਇੱਕ ਪੰਡ ਹਟ ਕੇ ਆਣੀ।
ਮੇਰੇ ਕੋਲ ਜਾਇਆ
ਜਾਇਆ ਕਰ ਜਾਣਾ, ਇੱਕ ਪੰਡ ਹੌਲੀ ਚੁੱਕ ਲੈ। ਗੱਲ ਫਿਰ ਬੰਦ ਕਰਾਂਗਾ, ਬੰਦ ਫਿਰ ਕਰਾਂਗਾ। ਆਏ ਤਾਂ ਫਿਰ ਕੀ ਹੋ ਗਿਆ? ਬੁੱਢੇ ਤੇਰੇ ਕੀ ਹੋ, ਦੁੱਧ ਨਹੀਂ ਪੀਂਦੇ? ਇਹ ਕਹਿੰਦਾ ਜੀ ਮੇਰੇ ਬੁੱਢੇ ਰੀ ਆਏ ਆ ਤੇ ਮੈਨੂੰ ਗਾਲਾਂ ਕੱਢਣਗੇ। ਬੁੱਢੇ ਤੇਰੇ ਦੁੱਧ ਨਹੀਂ ਪੀਂਦੇ?
ਬੰਦ ਕਰ ਯਾਰ ਬਿੱਟੂ ਯਾਰ, ਬੰਦ ਕਰ
ਹਾਂ, ਵੀਡੀਓ ਬੰਦ ਕਰਾਂਗਾ। ਰਾਣਾ, ਤੇ ਜੇ ਤੇਰਾ ਇੱਧਰ ਗੱਲ ਸੁਣ ਰਾਣਾ, ਤੇਰਾ ਬੁੱਢਾ ਆ ਜਾ, ਤੈਨੂੰ ਚੁਕਾਈਏ ਪੱਠੇ, ਤੂੰ ਕਿਤੇ ਨਾਲ ਲੜੇਗਾ ਵੀ ਕਿਉਂ ਚੱਕੀ ਫਿਰਨਾ ਪੰਡ?
ਮੈਂ ਚੱਕੀ ਕਦੇ ਨਹੀਂ।
ਹਾਂ।
ਮੈਂ ਚੱਕੀ ਕਦੇ ਨਹੀਂ।
ਕਿਵੇਂ?
ਮੈਂ ਚੱਕੀ ਕਦੇ ਨਹੀਂ।
ਨਹੀਂ ਚੱਕੇ ਨਹੀਂ, ਜੇ ਬਾਈ ਚਾਂਸ ਤੇਰਾ ਬੁੱਢਾ ਆ ਜਾ, ਤੈਨੂੰ ਕਵੇ ਵੀ ਪੰ- ਪੰਡ ਚਕਾ ਵੀ ਚੁੱਕ, ਤੂੰ ਚੁੱਕ ਕੇ ਜਾਵੇਂ, ਉੱਥੇ ਬੈਠਾ ਹੋਗਾ, ਤੂੰ ਕੀ ਹੈ, ਤੇਰਾ ਲੜੇਗਾ ਉਹ ਪੰਡ ਕੇ ਚੁੱਕ ਕੇ ਲੈ?
ਨਾ।
ਇਹ ਰਾਣਾ ਚੱਕੇਗਾ। ਇਹ ਤਾਂ ਮੈਂ ਬੰਦ ਕਰਾਂਗਾ, ਪੰਡ ਇੱਕ ਹਟ ਕੇ ਆਣੀ ਪੈਣੀ ਹੈ।
ਮੈਂ ਬਾਹਰ
ਬਾਅਦ ਚ ਨਹੀਂ, ਨਹੀਂ ਫਿਰ ਇਹ ਤਾਂ ਫਿਰ ਚਾੜੀ ਜਾਣੀ ਹੈ। ਹੈਂ, ਤੇਰੇ ਰਿਸ਼ਤੇਦਾਰੀ ਬਹੁਤ ਵੇਂਦੇ ਆ। ਹੈਂ,
ਮੈਂ ਹੀ ਕਰਨੀ ਸੀ, ਟੈਨਸ਼ਨ
ਕਿਵੇਂ ਕਟਿੰਗ ਕਰਨੀ? ਆਏ ਕੁੱਡੇ ਕਹਿੰਦਾ ਜੀ ਮੈਂ ਕੁੰਡ ਕੱਢ ਕੇ ਵੀਡੀਓ ਬਣਾਉਂਗਾ, ਉਦਾਂ ਨਹੀਂ ਬਣਨੀ। ਇਹਦਾ ਦੱਸ ਕਿ ਤੇਰਾ ਕਿਹੜੇ ਸ਼ਕਲ ਕਾ ਦੇ
ਲੈ ਚੁੱਪ ਕਰਕੇ।
ਪੰਡ ਮੈਂ ਸੱਟ ਕੇ ਆਵਾਂ।
ਰਾਣਾ, ਦੋ ਚਾਰ ਗੱਲਾਂ ਹੋਣੇ ਤਾਂ ਸੁਣਾ ਦੇ, ਫਿਰ ਮੈਂ ਕੈਮਰਾ ਬੰਦ ਕਰੂੰਗਾ ਜੇ ਨਹੀਂ ਆਉਂਦੀ ਤਾਂ।
ਕਰ ਦੇ।
ਤੂੰ ਗੱਲ ਤੇ ਕਦੇ ਹਣਾ। ਹੱਥ ਤੇ ਕੀ ਹੋਇਆ? ਉਂਗਲ ਤੇ ਵਿਖਾਈ। ਇਹ
ਦਾਤੀ ਵੱਜੀ ਹੈ।
ਵੋਟ ਪਾਈ ਸੀ ਓਏ।
ਕਿੰਨੋ ਪਲ ਚਲਾਈ ਫਿਰਨਾ ਕਿ ਦਾਤਰੀ ਪਾਈ ਫਿਰਨਾ?
ਦਾਤੀ ਵੱਜੀ ਹੈ।
ਵੋਟ ਪਾਈ ਹੈ, ਵੋਟ ਪਾਈ ਸੀ।
ਦਾਤਰੀ ਕਿਵੇਂ ਵੱਜ ਗਈ ਹੈ?
ਅੱਛਾ ਪਤਾ
ਇੱਧਰ ਮੂੰਹ ਕੈਮਰਾ, ਉਧਰ ਮੂੰਗੀ ਜੀ ਤਾਂ ਨਿਗਾਹ।
ਤਾਂ ਬੰਦ ਕਰ।
ਬਾਕੀ ਆ ਬੰਦੇ ਨੂੰ ਮਿਲੋ। ਸਤਿ ਸ਼੍ਰੀ ਅਕਾਲ ਬੁਲਾ ਬਈ
ਸਤਿ ਸ਼੍ਰੀ ਅਕਾਲ
ਸਾਰਿਆਂ ਵੀਰਾਂ ਨੂੰ।
ਵੀਰੇ, ਸਤਿ ਸ੍ਰੀ ਅਕਾਲ।
ਹਾਂ, ਤੇ ਇੱਥੇ ਕਿਵੇਂ ਆਪਾਂ ਆਏ ਆ?
ਮੈਂ ਵੈਸੇ ਆਇਆ।
ਵੈਸੇ ਆ ਤੇ ਸਪਰੇਅ ਕਰਾਉਣ ਆਇਆ ਕਿ ਉੱਦਾਂ ਨਾਲ ਉੱਦਾਂ ਹੀ ਗੋਰੀ ਨਾਲ ਆਇਆ?
ਤੈਨੂੰ ਮਿਲਣਾ ਨਾ, ਮੈਂ ਤੈਨੂੰ ਮਿਲਣਾ।
ਅੱਛਾ, ਮੈਨੂੰ ਮਿਲਣਾ।
ਹਾਂ, ਮੈਂ ਹੁਣ ਭੁੱਲ ਨਾ ਜਾਈਂ ਤੂੰ।
ਅੱਛਾ ਅੱਛਾ, ਤੇ ਇਹ ਬੰਦੇ ਨੇ ਜਾਣਾ ਜੀ ਹੇਮਕੋਟ ਆ ਤੇ ਪੈਸੇ ਮੰਗ ਰਿਹਾ ਆਪਣੇ ਤੋਂ। ਕਿੰਨੇ ਪੈਸੇ ਲੋੜ ਆ, ਜ਼ਰੂਰਤ ਆ ਤੈਨੂੰ?
ਹਾਂ, ਇਹ ਤਾਂ ਯਾਰ ਬਿੱਟੂ ਬਣਾ ਯਾਰ, ਆ ਯਾਰ ਇਹ ਕਿਉਂ ਬਣਾਈ ਫਿਰ ਪੈਸਾ ਇਹ ਨਾ ਬਣਾ ਯਾਰ।
ਤੇ ਹੇਮਕੋਟ ਨਹੀਂ ਜਾਣਾ ਜੀ? ਹੇਮਕੋਟ ਜਾਣਾ ਜਾਂ ਨਹੀਂ ਜਾਣਾ ਜੀ? ਨਹੀਂ ਜਾਣਾ ਹੈਂ?
ਜਾਣਾ ਹੈ, ਜਾਣਾ ਹੈ।
ਪੈਸਿਆਂ ਦੀ ਜ਼ਰੂਰਤ ਹੈਗੀ ਜਾਂ ਨਹੀਂ ਹੈਗੀ?
ਕੀ ਹੈ?
ਹੈਗੀ ਆ ਨਾ। ਕਿੰਨੇ ਚਾਹੀਦੇ ਤੈਨੂੰ?
ਪੰਜ ਹਜ਼ਾਰ।
ਪੰਜ ਹਜ਼ਾਰ ਚਾਹੀਦਾ ਨਾ। ਹੁਣ ਤਾਂ ਆਂਦਾ ਵੀ ਇਹ ਨਾ ਬਣਾ, ਇਹ ਨਾ ਬਣਾ, ਤੇ ਹੁਣ ਤਾਂ ਨਾਲੇ ਪੈਸਿਆਂ ਦੀ ਜ਼ਰੂਰਤ ਹੈ। ਆਪਾਂ ਤੈਨੂੰ ਕੁਛ ਨਾ ਕੁਛ ਕਰਾਂਗੇ ਮਦਦ ਤੇਰੀ ਜ਼ਰੂਰ।
ਚਾਰ ਹਜ਼ਾਰ ਦੇਣਾ ਹੀ।
ਹੇਮਕੋਟ ਜਾਈਂ। ਬਾਕੀ ਇੱਧਰ ਇਹ ਮੂੰਗੀ ਰਾਣੇ ਦੀ ਆ, ਰਾਣੇ ਵਾਰੀ ਵੀ ਆ ਰਿਹਾ, ਇਹ ਗੇੜੀਆਂ ਮਾਰ ਰਿਹਾ, ਕਿਉਂਕਿ ਇਹਨਾਂ ਟੈਂਕੀ ਤੇ ਚੱਕ ਹੁੰਦੀ ਨਹੀਂ, ਉੱਦਾਂ ਬੰਦਾ ਲਾਇਆ ਉਹ ਸਾਹਮਣੇ ਇਹਨਾਂ ਨੇ। ਇਹ ਮੂੰਗੀ ਪੁੱਛਦਾ ਪਹਿਲਾਂ ਆਪਾਂ। ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ ਸਾਰਿਆਂ ਵੀਰਾਂ ਨੂੰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰਾਂ।
ਹਾਂ, ਤੇ ਇਹ ਦੱਸੋ ਤੁਹਾਡਾ ਮੂੰਗੀ ਦਾ ਬੀਜ ਕਿਹੜਾ?
ਹਾਂ,
ਬੀਜ ਕਿਹੜਾ ਮੂੰਗੀ ਦਾ?
ਤੇ ਤੈਨੂੰ ਪਤਾ ਉਹ
ਮੈਨੂੰ ਇਹ ਮੂੰਗੀ ਕਿੰਦੀ ਪਹਿਲੇ ਦੱਸ।
ਮੰਗੀ ਮੇਰੀ ਹੋ ਗਈ,
ਹੋਰ ਮੈਂ ਗੱਲ ਕਰਦਾ
ਹਾਂ, ਕਿੰਦੀ?
ਮੇਰੀ ਹੋ ਗਈ,
ਇੱਧਰ ਮੂੰਹ ਕਰ ਦੱਸ, ਕਿੰਦੀ ਮੂੰਗੀ ਹੈ?
ਮੇਰੀ।
ਤੇਰੀ ਏ? ਤੇ ਬੀਜ ਬਾਰੇ ਮੈਨੂੰ ਪਤਾ ਹੈ।
ਹਾਂ ਹਮ।
ਆ ਦੇਖੋ ਜੀ, ਆ ਮੂੰਗੀ ਹੈਗੀ ਆ ਰਾਣੇ ਦੀ, ਤੇ ਬੀਜ ਬਾਰਿਆਂ ਦਾ ਤੈਨੂੰ ਪਤਾ ਹੈ। ਬੀਜ ਬਾਰੇ ਮੈਂ ਨਾ ਜਦੋਂ ਤੋਂ ਬਿਜਾਈ ਕੀਤੀ ਨਾ ਤਾਂ ਮੈਂ ਉਹ ਹੈਗਾ ਇੱਥੇ ਮੌਕੇ ਤੇ, ਤੇ ਨਾ ਮੈਨੂੰ ਪਤਾ। ਇਹ ਦੱਸ ਬੀਜ ਦੱਸ ਆਪਣੇ ਵੀਰਾਂ ਨੂੰ, ਕਿਹੜਾ ਕਿਹੜੀ ਮੂੰਗੀ ਦਾ ਬੀਜ ਹੈ ਇਹ? ਇੱਧਰ ਮੂੰਹ ਕਰਕੇ ਦੱਸ,
ਆ ਸਿੰਧੂ ਦੀ ਬਣਾ ਲੈ,
ਮੈਨੂੰ ਪਤਾ ਨਹੀਂ, ਮੈਨੂੰ ਪਤਾ ਨਾ।
ਇੱਧਰ ਮੂੰਹ ਕਰ, ਜ਼ੋਰ ਨਾਲ ਦੱਸ ਮਾੜਾ। ਤੇ ਫਿਰ ਮੈਨੂੰ ਪੁੱਛਦਾ ਵੀ ਇਹਨੂੰ ਪਤਾ ਹੋਣਾ ਚਾਹੀਦਾ। ਮੂੰਗੀ ਮੂੰਗੀ ਕਿੰਦੀ ਏ? ਤੇਰੀ ਕਿ ਮੇਰੀ ਏ?
ਸਿੰਧੂ ਦੇ ਉਹਦੇ ਬਣਾ ਲੈ ਸਿੰਧੂ ਦੀ।
ਮੇਰੀ ਹੈ, ਮੇਰੀ ਹੈ।
ਇੱਧਰ ਮੂੰਹ ਕਰਕੇ ਦੱਸ, ਕਿੰਦੀ ਏ? ਤੇਰੀ ਏ? ਇਹ ਮੂੰਗੀ ਜੀ ਰਾਣੇ ਦੀ, ਬੀਜ ਮੈਨੂੰ ਤਾਂ ਪੁੱਛਦਾ ਵੀ ਬੀਜ ਤੂੰ ਦੱਸ ਕਿਹੜਾ ਹੈ। ਇਹ ਬੀਜ ਮੈਨੂੰ ਵੀ ਨਹੀਂ ਪਤਾ ਕਿਹੜਾ, ਦੋਗਲਾ ਦੋਗਲਾ ਜੇ ਕੋਈ ਹੈਗਾ, ਪਤਾ ਨਹੀਂ ਕਿੱਥੋਂ ਲਿਆਏ ਜੇ ਤੁਸੀਂ। ਤੇ ਕਦੋਂ ਵਢਾਈ ਸ਼ੁਰੂ ਕਰਨੀ ਆ ਮੂੰਗੀ ਦੀ?
ਛੇ ਹੱਥ ਦੇਣਾ, ਛੇ ਹੱਥ ਦੇਣਾ ਨੂੰ
ਇੱਧਰ ਮੂੰਹ ਕਰ ਮਾੜਾ। ਹੈਂ, ਛੇ ਸੱਤ ਦਿਨ ਵੱਢ ਦੇਣੀ ਆ। ਇੱਧਰ ਮੂੰਹ ਕਰਕੇ ਦੱਸ। ਤੇ ਕਿੰਨੇ ਤੇ ਵੱਢਣੀ, ਕਿੰਨੇ ਤੇ ਆਪਾਂ?
ਮਸ਼ੀਨ ਤੇ,
ਮਸ਼ੀਨ ਤੇ, ਕੰਬਾਈਨ ਤੇ?
ਪੈਨ ਤੇ,
ਐਸ ਐਮ ਐਸ ਨਾਲ ਵਢਾਉਣੀ, ਬਿਨਾਂ ਐਸ ਐਮ ਐਸ ਤੋਂ?
ਆਹ ਦੂਜੇ ਦੀ ਆ ਸਿਆਹੀ ਹੁਣ
ਕਿਹਦੇ ਨਾਲ? ਛਿਆਲੀ ਹੋਣ ਨਾਲ ਵੱਢਣੀ, ਐਸ ਐਮ ਐਸ ਲਾ ਕੇ, ਬਿਨਾਂ ਐਸ ਐਮ ਐਸ ਤੋਂ?
ਲਾ ਕੇ, ਇਹ ਲਾ ਕੇ
ਹੈਂ, ਲਾ ਕੇ। ਤੇ ਉਹਦਾ ਥੋੜਾ ਰੇਟ ਵਧਾ ਦੀ, ਦੋ ਸੌ ਰੁਪਈਆ।
ਉਹ ਘਟਾ ਦਾ ਆਪਾਂ, ਉਹ ਘਟਾ।
ਕਿਵੇਂ ਘਟਾ ਦੇਗਾ? ਅਸੀਂ ਉਹਦੀ ਮੂੰਗੀ ਰੱਖ ਲਾਂਗੇ ਵਿੱਚ, ਜੇ ਘਟਾ ਲੇਗਾ ਤਾਂ ਹੋਰ ਫਿਰ ਕੀ, ਤੂੰ ਕਿਹੜੇ ਵਿੱਚ ਤੈਨੂੰ ਪਤਾ ਲੱਗਣਾ।
ਹੂੰ
ਯਾਰ ਰਾਣਾ ਦਾ ਮੈਂ ਐਸ ਐਮ ਐਸ ਦਾ ਰੇਟ ਨਹੀਂ ਦੇਣਾ।
ਲਾ
ਤੇ ਤੂੰ ਦਾ ਹਿਸਾਬ ਲਾਓ, ਜੇਕਰ ਐਸ ਐਮ ਐਸ ਦਾ ਦੋ ਸੌ ਰੁਪਏ ਆਪਾਂ ਨੂੰ ਨਹੀਂ ਦਿੰਦਾ, ਤੇ ਤੁਸੀਂ ਦੇਖੋ ਇਹਦੇ ਵਿੱਚ ਇਹਨੂੰ ਜਿਹੜੇ ਪਿੱਛੇ ਢੇਰੀਆਂ ਹੋਣਗੀਆਂ, ਉਹਦੇ ਕਰਕੇ ਇਹਨੂੰ ਮਿਹਨਤ ਕਰਨੀ ਪੈਣੀ ਆ। ਪਿੱਛੇ ਤਕਰੀਬਨ ਤਵੀਆਂ ਵੀ ਲਾਉਣੀਆਂ ਪੈਣਗੀਆਂ ਤੇ ਰੂਟਾਵੇਟਰ ਵਗੈਰਾ ਇਹਨੂੰ ਖਿਲਾਰਨਾ ਪਏਗਾ। ਜੇ ਐਸ ਐਮ ਐਸ ਨੇ ਕੁੱਤਰਾ ਕੁੱਤਰਾ ਕਰ ਦੇਣਾ, ਇਕੱਲੇ ਹੀ ਕਲਟੀਵੇਟਰ ਮਾਰੇਗਾ ਤੇ ਝੋਨੇ ਦੀ ਤਿਆਰੀ ਹੋ ਜਾਏਗੀ। ਤੇ ਇਹ ਆਂਦਾ ਮੈਨੂੰ ਪੈਸੇ ਨਹੀਂ ਦੇਣੇ। ਐਸ ਐਮ ਐਸ ਤੇ ਕਾਕਾ ਤੈਨੂੰ ਪੈਸੇ ਦੇਣੇ ਪੈਣੇ ਆ, ਜਿਵੇਂ ਮਰਜ਼ੀ ਹਿਸਾਬ ਕਿਤਾਬ ਲਾ ਲਾ ਤੂੰ।
ਜੇ ਡੈਡੀ ਨਾਲ ਗੱਲ ਕਰੀ, ਡੈਡੀ ਨਾਲ।
ਕਿਹਦੇ ਨਾਲ? ਮੂੰਗੀ ਤੇਰੀ ਕਿ ਤੇ ਡੈਡੀ ਦੀ ਏ?
ਇਹ ਹੁੰਦੀ ਹੈ, ਦੋਵੇਂ ਇਕੱਠੇ ਹੀ ਹੈ।
ਨਹੀਂ, ਤੇਰੀ ਹੈ ਕਿ ਤੇਰੇ ਡੈਡੀ ਦੀ? ਮਾੜਾ ਜਿਹਾ ਉੱਚੀ ਬੋਲ।
ਉਹਨਾਂ ਦੀ ਹੈ, ਡੈਡੀਆਂ ਦੀ ਨਾਲ ਮੇਰੀ ਹੈ।
ਡੈਡੀ ਦੀ ਹੈ? ਹੋਰ ਕਿੰਦੀ ਨਾਲ ਹੈ?
ਨਾਲ ਉਹਨਾਂ ਦੀ ਇਹ ਸਾਡੀ ਹੋਤੀ ਉਹ।
ਤੇਰੀ ਹੈ ਕਿ ਤੇਰੇ ਡੈਡੀ ਦੀ ਹੈ, ਦੱਸ ਮੈਨੂੰ।
ਮੰਮੀ ਡੈਡੀ ਮੇਰੀ ਗੱਲ ਹੈ।
ਇਹ ਰਾਣਾ ਕਹਿੰਦਾ ਜੀ ਭਾਵੇਂ ਮੇਰੀ ਗਿਣ ਲੈ, ਭਾਵੇਂ ਮੇਰੇ ਡੈਡੀ ਦੀ ਗਿਣ ਲੈ, ਹੈਗੀ ਮੂੰਗੀ ਸਾਡੀ ਏ। ਤੇ ਉਹ ਤਾਂ ਗੱਲ ਠੀਕ ਹੈ ਤੇਰੀ ਆ। ਤੇ ਜਿਹੜਾ ਡੈਡੀ ਹੈ ਤੇਰਾ ਤੇ ਉਹਨਾਂ ਤੋਂ ਇਕੱਠਾ ਕਿ ਵ- ਅਲੱਗ ਹੈ?
ਹੂੰ। ਇਕੱਠਾ।
ਇਕੱਠਾ।
ਹੂੰ।
ਤੇ ਉਹ ਹੁਣ ਤੋਂ ਪਹਿਲਾਂ ਪਹਿਲਾਂ ਤੋਂ ਕਿਹਾ ਮੈਨੂੰ ਵੀ ਤੈਨੂੰ ਪਤਾ ਬੀ ਬਾਰੇ, ਠੀਕ ਏ। ਮੈਂ ਤੈਨੂੰ ਪੁੱਛਿਆ ਮੂੰਗੀ ਕਿਹਦੀ ਏ, ਤਾਂ ਮੇਰੀ ਏ। ਤੇ ਫਿਰ ਤੂੰ ਆਖਿਆ ਵੀ ਬੀ ਬਾਰੇ ਤੈਨੂੰ ਪਤਾ ਮੂੰਗੀ ਮੇਰੀ ਏ। ਤੇ ਹੁਣ ਤਾਂ ਆਹ ਵਿੱਚ ਤੀਜਾ ਬੰਦਾ ਡੈਡੀ ਵਿੱਚ ਰਲਾ ਲਿਆ ਈ। ਇਹ ਡੈਡੀ ਦੇ ਨਾਲ ਕੀ ਕੰਮ ਏ? ਨਹੀਂ, ਪੈਸੇ ਡੈਡੀ ਨੇ ਦੇਣੇ ਕਿ ਤੂੰ ਦੇਣੇ ਈ ਵਢਾਈ ਦੇ?
ਉਹਨੇ ਬੀਜੀ। ਡੈਡੀ ਦੇ ਦਾ।
ਹੈਂ, ਮੂੰਗੀ ਆ ਨਾ ਮੇਰੀ ਏ।
ਪੈਸੇ ਉਹਨੇ ਦੇਣੇ।
ਪੈ ਮੂੰਗੀ ਆ ਨਾ ਮੇਰੀ ਏ, ਪੈਸੇ ਡੈਡੀ ਦੇਵੇ ਦਾ। ਇਹ ਤੇ ਰਾਣੇ ਦੀ ਕੋਈ ਸਮਝ ਆਉਂਦੀ? ਕਿਸੇ ਨੂੰ ਦੱਸਿਆ ਜ਼ਰੂਰ ਕਮੈਂਟ ਦੇ ਵਿੱਚ ਵੀ ਰਾਣੇ ਦੇ ਕੇਜ ਨਹੀਂ ਆ ਰਹੀ। ਇਹ ਪਹਿਲਾਂ ਤਾਂ ਕਹਿੰਦਾ ਸੀ ਮੂੰਗੀ ਮੇਰੀ ਆ, ਵੀਹ ਬਾਰੇ ਤੈਨੂੰ ਪਤਾ ਹੈ। ਤੇ ਹੁਣ ਵੀਹ ਬਾਰੇ ਜੇ ਮਾੜਾ ਮੋਟਾ ਦੱਸਿਆ, ਹੁਣ ਦੇ ਵਿੱਚ ਡੈਡੀ ਤੀਜਾ ਬੰਦਾ ਵਿੱਚ ਇਹਨੇ ਹੋਰ ਲਾ ਲਿਆ। ਪੈਸਿਆਂ ਦੀ ਵਾਰੀ ਆਈ ਇਹਦਾ ਸ਼ੋ ਕਰਨਾ ਸੀ। ਇੱਧਰ ਮੂੰਹ ਕਰਕੇ ਦੱਸ।
ਬਸ।
ਉਹ ਗਾ ਟਰੈਕਟਰ ਚਲਾ ਲੈਣਾ ਹੈ? ਟਰੈਕਟਰ ਚਲਾ ਲੈਣਾ ਨਹੀਂ?
ਲਾਣਾ ਦਾ।
ਖੇਤ ਆਪਦੇ ਵਾਹ ਲੈਂਗਾ ਆਪੇ।
ਇਹ ਤੈਨੂੰ ਵਾਣਾ ਪੈਣਾ।
ਟੈਂਕੀ ਤਾਂ ਤੇਰੇ ਕੋਲ ਯਕੀਨ ਨਹੀਂ, ਟਰੈਕਟਰ ਕਿੱਥੇ ਚਲਾ ਲੇਗਾ?
ਇਹ ਤੈਨੂੰ ਵਾਣਾ ਪੈਣਾ।
ਹੂੰ। ਚੈਨਲ ਬਣਾਉਣਾ ਹੁਣ?
ਤੈਨੂੰ ਵਾਣਾ ਪੈਣਾ। ਨਹੀਂ।
ਨਹੀਂ ਬਣਾਉਣਾ। ਤੇ ਜਿਹੜੀ ਰਾਣਾ ਹਰੀ ਵਿੱਚ ਮੂੰਗੀ ਦਿਖਦੀ ਹੈ, ਇੱਧਰ ਕੇ ਹੱਥ ਲਾ ਕੇ ਮਾੜਾ ਜਿਹਾ ਆ ਸਾਹਮਣੇ ਵਾਲੀ, ਇਹਦਾ ਕੀ ਕਰੇਗਾ? ਜਿਹੜੀ ਆ ਆ ਪੱਟੀ, ਹਾਂ, ਇਹਦਾ ਕੀ ਕਰੇਗਾ?
ਹਾਂ। ਇਹ ਹੋਕੀ ਨਹੀਂ ਦਿੰਦਾ।
ਕਿਵੇਂ ਸੁੱਕੇਗੀ?
ਸਪਰੇ ਨਾਲ, ਸਪਰੇ ਨਾਲ।
ਕਿਹੜੀ ਸਪਰੇਅ ਲਿਆਂਦੀ ਆ?
ਮੂੰਗੀ ਸੁਕਾਉਣ ਵਾਲੀ।
ਕਿਹੜੀ?
ਮੂੰਗੀ ਸੁਕਾਉਣ ਵਾਲੀ।
ਮੂੰਗੀ ਸੁਕਾਉਣ ਵਾਲੀ?
ਹਾਂ।
ਇਹ ਪੱਤਰ ਸਾੜੇਗੀ ਕਿ ਸੁਕਾਵੇਗੀ?
ਸੁਕਾਵੇ ਕੇ।
ਕੀ?
ਸੁਕਾਵੇ।
ਸੁਕਾਵੇਗੀ। ਇਹ ਕਹਿੰਦਾ ਜੀ ਇਹ ਪੱਤਰ ਨੇ ਸਾੜਨੇ ਨਹੀਂ, ਇਹ ਸੁਕਾਊਗੀ। ਕਿਹੜੇ ਤਰੀਕੇ ਨਾਲ ਸੁੱਕਣਗੇ ਪੱਤਰ, ਇਹਦੇ ਬਾਰੇ ਕੋਈ ਮਾੜੀ ਜਾਣਕਾਰੀ ਹੈ ਤੁਹਾਨੂੰ?
ਸੁੱਕ ਜਾਂਦੇ ਪੱਤਰ ਵੀ ਕੇ।
ਕਿਵੇਂ? ਤੇ ਤੂੰ ਆਪ ਨਹੀਂ ਸਪਰੇਅ ਕਰਦਾ ਕਿ ਪੈਸੇ ਜ਼ਿਆਦਾ ਨੇ ਤੁਹਾਡੇ ਕੋਲੇ?
ਸਪਰੇ ਹੋ ਗਈ। ਨਹੀਂ, ਡਰ ਨਹੀਂ।
ਹੈਂ? ਜਾਂ ਟੈਂਕੀ ਚਕਾ। ਬਹੁਤ ਹਿੰਮਤ ਮਾਰ ਰਿਹਾ ਵਿਚਾਰਾ। ਇਹਨੇ ਜਾਣਾ ਸੀ ਇੱਧਰ ਆਪਾਂ ਨੇ ਖਰ। ਕਿੱਥੇ ਜਾ ਰਿਹਾ ਘੁੰਮ- ਅਹ ਹੁਣ ਕਿੱਥੇ ਚੱਲਿਆ ਸੀ ਤੂੰ?
ਹੈਂ? ਮੈਂ ਮੈਂ ਚਲਾ ਬੀਰ ਪੀਣਾ।
ਹੂੰ। ਅੱਛਾ, ਤੇ ਦੁੱਗਲ ਕਿੱਧਰ ਭੱਜ ਗਿਆ?
ਹੈ?
ਦੁੱਗਲ
ਦੁੱਗਾ ਕੰਮ ਚੋਰੇ।
ਗਿਆ ਕਿੱਧਰ? ਜਾਂ ਦੁੱਗਲ ਨੂੰ ਆਵਾਜ਼ ਮਾਰ ਰਿਹਾ ਰਘੂ, ਜਾ।
ਉਹ ਗਿਆ ਜਨ ਮੈਂ।
ਕਿੱਧਰ ਗਿਆ? ਇੱਧਰ ਆ ਮਾੜਾ ਜਿਹਾ, ਸਤਿ ਸ਼੍ਰੀ ਅਕਾਲ ਬੁਲਾ, ਇੱਧਰ ਆਈ। ਹੈਂ?
ਸਤਿ ਸ੍ਰੀ ਅਕਾਲ।
ਹਾਂ, ਇਹ ਬੰਦਾ ਜੀ ਆਪਣੇ ਕਰਦਾ ਵੀਡੀਓ। ਇੱਧਰ ਮੂੰਹ ਕਰ, ਇੱਧਰ ਇੱਧਰ ਕਰ, ਗੱਲ ਸੁਣ। ਅਹ, ਪੱਠੇ ਗਏ, ਇੱਧਰ ਗੱਲ ਸੁਣ। ਇਹ ਜੀ ਆਪਾਂ ਵੀਡੀਓ ਬਣਾਉਣੀ ਹੁੰਦੀ ਆ, ਇਹਨੇ ਅਗਾਂਹ ਕਰਨੀ ਹੁੰਦੀ ਆ। ਕੀ ਕਰਦੇ ਹੁੰਦੇ ਨੇ ਵੀਡੀਓ ਨੂੰ? ਇਹ ਜਿੱਦਾਂ ਬਣਾ ਨੂੰ ਕੇ ਇਹਨੇ ਉੱਪਰ ਆਪਾਂ ਇੱਥੋਂ ਬਣਾ ਕੇ ਨੈਟ ਤੇ ਚੜਾ ਦੇਣੀ ਆ। ਬਾਕੀ ਇਹਨੇ ਥੰਬਨੇਲ ਵਗੈਰਾ ਇਹਨੇ ਬਣਾਉਣਾ ਹੁੰਦਾ। ਇੱਧਰ ਆ।
ਉਰਾ ਗੱਲ ਤਾਂ ਹੁਣ ਇੱਧਰ ਆ, ਇੱਧਰ ਆ ਗੱਲ ਸੁਣ। ਇਹ ਜੀ ਆਪਣਾ ਲੜਕਾ ਹੈ, ਇੱਕੋ ਹੀ ਏ। ਇੱਧਰ ਆ ਗੱਲ ਸੁਣ, ਇੱਧਰ ਆ। ਪੱਠੇ ਚੱਕ ਫਿਰ, ਇੱਧਰ ਆ, ਇੱਧਰ ਆ, ਚੱਕ ਪੱਠੇ ਦਾ ਚੁੱਕ, ਆ ਜਾ। ਮੈਂ ਨਹੀਂ ਲੈਣੇ, ਮੈਂ ਇੱਧਰ ਚੱਲਿਆ। ਇੱਧਰ ਆ, ਇੱਧਰ ਆ, ਮੈਂ ਨਹੀਂ ਲੈਣੇ ਲੂਣੇ। ਬੰਦਾ ਰਸਾਤ ਆਈ ਆ ਗੋਰਿਆ, ਬੰਦਾ ਰਸਾਤ ਆਈ।
ਤੂੰ ਖਾਏਗੇ ਤੂੰ ਖਾਏ।
ਹੂੰ ਮੈਂ ਕਿੱਥੇ ਰਸਾਇਆ? ਮੈਂ ਕਦੋਂ ਰਖਾਇਆ? ਸਤਿ ਸ਼੍ਰੀ ਅਕਾਲ ਤਾਂ ਬੁਲਾ ਲੈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਪੱਠੇ ਵੱਢਣੇ ਕਿਵੇਂ ਔਖੇ ਸੌਖੇ ਆ?
ਨਿਆਰਾ ਆ ਗਏ।
ਕੱਪੜੇ ਨਵੇਂ ਪਾ ਕੇ ਗੋਰਾ ਵੱਢਣ ਲੱਗਾ ਪੱਠੇ।
ਨਵੇਂ ਕਾਦੇ ਨੇ, ਪੁਰਾਣੇ ਨੇ ਗੇ।
ਹਾਂ, ਪੁਰਾਣੇ ਨੇ। ਤੂੰ ਕਿਵੇਂ ਆਏ ਮੂੰਗੀ ਚੁਗੀ ਜਾਣਾ ਵਿੱਚ ਉੱਤੋਂ ਸਪਰੇਅ ਕੀਤੀ ਤੂੰ ਚੁਗੀ ਫਿਰਨਾ। ਹਰ ਕਿਹੜੀ ਤੂੰ ਛੱਡਦੇ ਜੀ ਬਿਨਾਂ ਪੀਣ ਵਾਲੀ। ਹੈਂ,
ਕੱਲੇ ਦਾ ਨਾਲ ਹੈ ਹੱਡ ਵਾਲਾ ਵਿੱਚ ਲੈ।
ਕਿਵੇਂ ਤੂੰ ਤਾਂ ਨਹੀਂ ਪੀਣਾ, ਆ ਵੀ ਨਹੀਂ ਪੀਂਦਾ।
ਇੱਕ ਹੀ ਹੈ।
ਤੂੰ ਕਹਿੰਦਾ ਮੈਂ ਕਦੇ ਪੀ ਕੇ ਮਸ਼ੀਨ ਨਹੀਂ ਚਲਾਈ?
ਨਾ।
ਹੂੰ ਪੀ ਕੇ ਚਲਾਈ ਕਿਉਂ ਨਹੀਂ? ਚਲਾਉਂਦਾ ਤਾਂ ਰਿਹਾ ਉੱਥੇ ਜੇ ਝੋਨਾ ਵੱਢਦੇ ਰਹੇ।
ਕਦੋਂ ਬੱਬੂ ਨਾਲ?
ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ ਜੀ।
ਤੂੰ ਵੀ ਬੁਲਾ ਵੀ, ਤੂੰ ਵੀ ਬੁਲਾ ਵੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹਾਂ, ਆਹ ਬੰਦਾ ਵਧੀਆ ਲੱਗਦਾ ਹੀ ਮੈਨੂੰ। ਤੂੰ ਬੁਲਾ, ਇਹ ਦੰਦ ਕੱਢੇ ਖੀਰੇ ਤਰ੍ਹਾਂ ਪਲਾਸੀ ਲੈ। ਤੇ ਉਹ ਜਦੋਂ ਤੈਨੂੰ ਮੈਂ ਤੁਹਾਡੇ ਪਿੱਛੇ ਗਿਆ ਸੀ, ਜਦੋਂ ਤੇ ਤਾਰਾਂ ਜਾਂ ਔਖੇ ਹੋ ਕੇ ਜਾਣਾ, ਉਹ ਲਈ ਜਾਂਦੇ ਮਸ਼ੀਨ ਰਾਤ ਨੂੰ, ਚੇਤਾ ਹੈਗਾ ਕੋਈ ਨਹੀਂ?
ਕਿੱਥੇ?
ਉਹ ਔਖੇ ਹੋ ਕੇ ਵੱਢਣ ਤਾਂ ਫਿਰ ਉੱਥੇ ਹੀ ਆਉਣਾ ਸੀ। ਤੁਸੀਂ ਔਖੇ ਡਿੱਗਦੇ ਢਹਿੰਦੇ ਤਾਰਾਂ ਤੋਂ ਚੱਕਦੇ ਚੁੱਕਦੇ ਕਿ ਬੱਬੀ ਤੇ ਮੈਂ ਸੀ ਦੋਵੇਂ ਜਣੇ।
ਆ ਆ ਮੁੜ ਆ ਮੁੜ ਪਿਛਾ ਦੀ ਮਾਰ, ਮੁੜ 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 ਮੁੜ। ਮੈਂ ਹੱਥ ਕਰਾਂ ਕੋਈ ਚੱਲ ਮੈਂ ਹੱਥ ਚਲੋ ਕਹਿ ਕਰਾਂ ਆਵਾਂ ਯਾਰ ਬੰਦੇ ਨੂੰ ਦਈਏ।
ਅਸੀਂ ਕਹਿੰਦੇ ਮੁੜ।
ਆਹ ਮੁੜ ਪਿਆ ਉਹ ਥੱਲੇ ਪਾਈ
ਨਹੀਂ, ਇਹ ਨਾ ਐਡਾ ਮੈਂ ਵੱਡੀ ਲੈਣ ਸੀ,
ਹਾਂ,
ਪਿਆ
ਸੱਠ ਛਿਆਹਠ ਕੇਵੀ ਦੀ ਸੀ, ਜ਼ਿਆਦਾ ਸੀ ਪਰ ਛਿਆਹਠ ਦੀ ਕਿੰਨੇ ਦੀ।
ਲੈੜ ਫੋਲੇ ਹੁੰਦੇ ਥੱਲੇ ਪਾਈ ਪਿਆ।
ਉਹਨੇ ਕਰੰਟ ਹੀ ਆਣਾ, ਹੋਰ ਕੀ।
ਬੰਦ ਕਰ, ਆ ਟਿੰਗਿਆ ਆਏ ਆ, ਧੂੜ ਪੱਟੀ ਖੜਾ ਅੱਖ ਵੇ।
ਅਸੀਂ ਤਾਂ ਆਪ ਮਸ਼ੀਨ ਲਈ ਇਹ ਆ ਗਿਆ ਇੰਨੇ ਬੜੀਆਂ ਹਨਾਈਆਂ ਨੂੰ ਨਹੀਂ ਜੀ।
ਨਹੀਂ, ਗਾਹ ਤਾਂ ਮੈਂ ਕਿਸੇ ਨੇ ਕੱਢੀ। ਮੈਂ ਵੀ ਤੁਸੀਂ ਔਖੇ ਹੋ ਕੇ ਮਸ਼ੀਨ ਕੱਢਦੇ ਪਏ ਰਾਤ ਨੂੰ।
ਪਤਾ ਕੀ ਚੱਕਰ, ਇਵੇਂ ਨਾਲ ਲੱਗ ਜਾ ਨਹੀਂ ਉਹ ਕਰੰਟ ਆ ਜਾਂਦਾ ਤਾਂ ਫਿਰ ਕੌਣ ਜ਼ਿੰਮੇਵਾਰ?
ਹੂੰ ਵੀ ਤੁਸੀਂ ਔਖੇ ਹੋ ਕੇ ਕੱਢਦੇ, ਤੁਸੀਂ ਆਉਣਾ ਹੀ ਇੱਥੇ ਸੌਂ ਜਾਓ, ਤੁਹਾਨੂੰ ਸਾਰਾ ਸਮਾਨ ਮਿਲੇਗਾ
ਸਹੀ ਗੱਲ ਹੈ। ਇੰਨਾ ਘਰਾਂ ਨੇੜੇ ਹੋਣੇ ਜਾ ਕੇ।
ਨਾ। ਉੱਥੇ ਚੱਲਣਾ ਫਿਰ ਵੱਢਣ ਵੀ ਉੱਥੇ ਆਉਣਾ ਸੀ ਸਵੇਰੇ। ਇਧਰ ਅੱਬੂ ਅਸੀਂ ਗਏ ਚੱਲਣੇ ਤਾਂ ਇਹ ਪਹੁੰਚ ਚੱਲੇ ਸੀ, ਪੰਜ ਕੁ ਮਿੰਟ ਦਾ ਫਾਸਲਾ ਰਹਿ ਗਿਆ ਸੀ।
ਅੱਛਾ, ਤੇ ਫਿਰ ਉੱਤੇ।
ਇਵੇਂ ਗੱਲ ਹੈ ਨਾ?
ਬਿਲਕੁਲ, ਪੰਜ ਮਿੰਟ ਹੋਰ ਨਾਲ ਤੇ ਲੱਗੀ ਪੈਣੀ।
ਹਾਂ, ਤੇ ਦੋਵਾਂ ਨਾਲ ਰਹਿ ਕੀਤੀ ਇਕੱਲੇ ਨੇ?
ਅਸੀਂ ਦੋਣ ਹਲਾ ਕੀਤੀ ਯਾਰ ਵੀ ਮੋਟਰ ਤੇ ਕਿਤੇ ਘਰ ਚੱਲ ਨਾਵਾਂ ਦੇ।
ਅੱਛਾ, ਨਾਤੀ ਧੋਤੀ ਬਾਰੇ ਵਿਚਾਰ ਕੀਤਾ ਨਾ ਤੁਸੀਂ ਤੇ ਨਾ ਤੁਸੀਂ ਨਾ ਅਸੀਂ ਇੱਥੇ ਮਸ਼ੀਨ ਕੋਲ ਬੈਠੇ ਰਹਿੰਦੇ ਆ, ਤੁਸੀਂ ਨਾ ਨੂੰ ਤਾਂ ਤੁਸੀਂ ਚੇਤਾ ਹੀ ਭੁੱਲ ਗਿਆ ਤੁਹਾਨੂੰ।
ਹੂੰ ਮੈਂ ਬਾਪ
ਫਿਰ ਨਾ ਫਿਰ ਗਿਆ ਰਹੇ ਕਿ ਨਾ ਹੋ ਹੋ ਗਏ ਤੁਹਾਨੂੰ ਆਖਾ ਨਾ ਉਹ
ਕੋਨੀ ਕਿਵੇਂ ਆਉਂਗਾ। ਕਹਿੰਦਾ ਸੜਕ ਤੇ ਖੜੀ, ਸੜਕ ਤੇ ਹਾਂ ਤਾਂ ਮੇਰਾ ਮੈਂ ਇੱਥੇ ਹੋਇਓ ਪਈ ਜੀ।
ਇੱਕ ਡੰਡਾ ਡੇਗ ਆਏ ਆਪਾਂ ਦੇ।
ਕਿਹੜੀ ਮਸ਼ੀਨ ਲਿਜਾਣੀ ਹੈ? ਜੱਸੀ ਜਾਈਏ, ਮਥਾੜੂ ਚਲੀਏ?
ਜਿਹੜੀ ਮਰਜ਼ੀ ਲਾਏ।
ਛਿਆਲੀ ਹਲਾਈ ਚਲਾ ਦੇ।
ਉਹ ਛਿਆਲੀ ਮਥਾੜੂ ਉਹ ਲੈ, ਉਹਨੂੰ ਵੇਖੀ ਹੈ ਕਿ ਸਾਲ ਉੱਥੇ ਰੁਕਵਾ ਕੇ ਆਈਏ।
ਹਾਂ, ਤਾਂ ਜੱਸੀ ਗਏ ਫਿਰ ਮੇਰਾ ਔਖਾ ਯਾਰ।
ਨਹੀਂ, ਗੇਅਰ ਕੋਲ ਵਧੀਆ ਪਤਾ ਬੜਾ ਸਹੀ ਗੱਲ ਇਹੀ ਦਸੀ ਲੱਗੀ।
ਕੀ
ਨਹੀਂ ਸੋਹਣਾ ਅੱਗੇ ਬੜੀ ਸਿਰਾ ਚੱਲਦੀ ਮਸ਼ੀਨ ਉਹਦਾ।
ਗੇਅਰ ਕੋਲ ਵਧੀਆ ਪਤਾ ਨਾ, ਅੱਗੇ ਮੈਂ ਚਲਾਈ ਗੇਅਰ ਪੈਂਦਾ ਮੇਰੇ ਕੋਲ।
ਸਿਰਾ ਤਾਂ ਮਸ਼ੀਨਾਂ ਹਾਰੀ ਚੱਲਦੀਆਂ ਨੇ।
ਉਹ ਜੱਸੀ ਤੇ ਗੇਅਰ ਅਸੀਂ ਮਲਾਈ ਤਰ੍ਹਾਂ ਪੈ
ਛਿਆਲੀ ਹਜ਼ਾਰ ਸਿਰਾ ਚੱਲਦੀ।
ਤੂੰ ਮਾੜੀ ਕਾ ਕਾ ਹੋਣੀ ਕਿਉਂਕਿ ਆਵੇ ਹੋਰ ਮੈਂ ਹੈਂ
ਜਾਂਦਾ।
ਆਪਾਂ ਹੀ ਆ ਬੰਦਾ ਨਵਾਂ ਰੱਖ ਲਿਆ ਮਸ਼ੀਨ ਤੇ ਆ ਜਿਹੜਾ ਵੀ ਮਸ਼ੀਨ ਬਾਰੇ ਕੀ ਕੀ ਜਾਣਕਾਰੀ ਤੈਨੂੰ? ਸਹੀ ਦੱਸੇ, ਝੂਠ ਨਹੀਂ ਬੋਲਣਾ।
ਜਾਣਕਾਰੀ।
ਹੂੰ ਕੀ ਕੀ?
ਪਹਿਲਾਂ ਟਰੈਕਟਰ ਵਾਲੀ ਜਗੀ ਸੀ, ਲੱਗਿਆ ਰਿਹਾ ਟਰੈਕਟਰ ਵਾਲੀ ਤੇ।
ਅੱਛਾ, ਉਹਦੇ ਬਾਰੇ ਕਿੰਨੀ ਕੁ ਜਾਣਕਾਰੀ ਸੀ?
ਉਹਦੇ ਤੇ ਜਾਣਕਾਰੀ ਅੱਧੀ ਕੁ ਮਤਲਬ ਹੋ ਗਈ ਤੇ ਜਿਹੜਾ ਹੈਂ ਉਦੋਂ ਤਾਂ ਮਗਰਾੜ ਤੇ ਬਹਿਣ ਵਾਲਾ ਸੀ।
ਮਗਰਾੜ ਤੇ ਬਹਿਣ ਵਾਲੀ ਸੀ ਕਿ ਚਲਾਉਣ ਚਲਾਉਣ? ਅੱਛਾ।
ਉਸ ਤੋਂ ਬਾਅਦ ਚਾਚਾ ਚਾਚਾ ਸੀਤੇ ਵਰਨ ਲੱਗਿਆ ਸੀ।
ਅੱਛਾ, ਉਦੋਂ ਉਹ ਉਹਦੇ ਨਾਲ ਫਿਰ ਕਿਵੇਂ ਉਹ ਚਲਾਉਣ ਲੱਗ ਗਏ ਮਾੜੀ ਮੋਟੀ?
ਹਾਂ ਹਾਂ, ਚਲਾਵਣ ਲੱਗ ਗਿਆ ਸੀ।
ਜਾਨ ਮੈਂ ਤੇਰੀ ਬਹੁਤ ਇਕੱਠੀ ਕੀਤੀ ਹੈ ਜਦੋਂ ਸਾਡੇ ਨਾਲ ਲੱਗਿਆ ਸੀ ਹਨਾ।
ਉਹ ਫਿਰ ਫੌਜੀ ਨੇ ਚੀਜ਼ ਆਵਾਜ਼ ਹੀ ਮਾਰੀ, ਉਹਨੇ ਬੰਦ ਕਰਾਤੀ ਮਸ਼ੀਨ ਅੱਧੀ ਰਾਤ ਵੇ ਉਹਦੇ ਟਾਈਮ ਨਾਲ ਘਾਟਾ ਛੇ ਵਜੇ।
ਹੂੰ ਆ, ਤੇ ਬਾਕੀ ਆ ਦੋ ਬੰਦੇ ਨੇ, ਅਸੀਂ ਇਹ ਬੰਦਾ ਚਾਰਾਂ ਨੇ ਜਾਣਾ ਸੀ ਬਾਹਰ ਐ ਕੀ ਇਹਨੂੰ ਖਾ ਕੇ ਲੈਣਾ ਇਹ ਬੰਦੇ ਨੇ ਏਰੀਆ।
ਮੈਂ ਵੀ ਨਹੀਂ ਜਾਣਾ ਤਾਂ ਬੱਚਾ
ਹੈਂ, ਤੂੰ ਵੀ ਜਾਣਾ ਈ? ਤੂੰ ਵੀ ਜਾਣਾ? ਪਹਿਲਾਂ ਝੋਨਾ ਲਾ ਲਓ, ਝੋਨਾ ਲਾ ਕੇ ਐਸਾ ਮੈਸਾ ਪਲਾਉਣਾ।
ਐਸਾ ਮੈਂ ਸਵੇਰੇ ਲੱਗੂਗਾ,
ਉਹ ਲਾਵੇਂ ਨਹੀਂ ਕਰਨਾ ਕੁਛ, ਚੁੱਕ ਕੇ ਤੇ ਬਾਹਰ ਡਰਮ ਤੇ ਰੱਖ ਕੇ ਤੇ ਨਾਟ ਦੋ ਲਾਣੇ ਨੂੰ, ਹੋਰ ਹੋਰ ਕੁਛ ਉਹ ਨਾ ਨਾ ਜ਼ੋਰ ਦੀ ਤਾਂ ਲੋੜ ਹੀ ਨਹੀਂ, ਹੋਰ ਕੁਛ ਵੀ ਨਹੀਂ ਕਰਨਾ, ਬਸ ਚੁੱਕ ਕੇ ਤੇ ਉੱਥੇ ਰੱਖਣਾ ਹੀ ਏ, ਬਾਕੀ ਅਸੀਂ ਆਪੇ ਨਾਟ ਨੂਟ ਲਾ।
ਸਵੇਰੇ ਲੱਗੇ ਤੇ ਜ਼ੋਰ ਦਾ ਮੁੱਕਾ ਝੋਨੇ ਜੇ ਪਿਆ ਸਵੇਰੇ ਤਿੰਨ ਕਿਲੋ ਟਾਈਮ ਨਾਲ ਵੇਲਾ ਰਹਿਣਾ, ਸਵੇਰੇ ਲਾਉਣਾ
ਓਹੋ, ਹਵੇਰੇ ਮੈਂ ਜਾਣਾ ਜਲੰਧਰ ਜਾਣਾ,
ਨਹੀਂ ਬਿੱਟੂ ਏ, ਆ ਆ
ਕੀ ਕਰਨਾ?
ਕਾਰ ਤੇ ਜਾਣਾ।
ਇੱਧਰ ਆ, ਮੂੰਗੀ ਮਸ਼ੀਨ ਚਲਾਉਂਦਾ ਛਾਲੀ ਸੋਨਾ।
ਹੂੰ ਹੂੰ
ਚੱਲ ਚਲਾ ਕੇ ਵੇਖਾਂ ਕਿਵੇਂ ਗੇਅਰ ਤੋਂ ਲੱਗਦਾ।
ਜੱਸੀ ਕੋਣੀ ਮੇਰੇ ਕੋਲ ਚੱਲਣੀ ਉੱਥੇ, ਮੈਂ ਪਹਿਲਾਂ ਕਹਿੰਦਾ ਬਾਈ
ਚਲਾਉਣ ਕਿਹੜਾ ਚਲਾਉਣ ਕਿਹੜਾ ਚਾਹ ਜੇ? ਨਹੀਂ, ਇਹਦੇ ਕੋਲ ਜੱਸੀ ਮਸ਼ੀਨ ਨਹੀਂ ਚੱਲਣੀ, ਇਹਦੇ ਕੋਲ ਮਥਾੜੂ ਨਹੀਂ ਚੱਲਣੀ, ਤੁਸੀਂ ਚਲਾਓ ਜੇ ਕਿਹੜੀ ਹੋਰ ਹੋਰ ਕਿਹੜੀ ਗੱਲ ਹੈ?
ਨਹੀਂ ਮੜਾ। ਨਹੀਂ, ਫਿਰ ਇਹ ਨਹੀਂ ਗੱਲ ਕੀ ਮਥਾੜੂ, ਇਹ ਨਹੀਂ ਗੱਲ ਕੀ। ਤੂੰ ਕਹਿੰਦੇ ਜੇ ਬਿਨਾਂ ਚੱਲ ਮਾ ਪਾ ਚੰਗਿਆੜੇ ਦੇ ਆ ਉੱਥੇ।
ਤੇ ਇਹ ਮਸ਼ੀਨ ਪਤਾ ਇੰਜਨ ਕਿੱਡਾ ਵਧੀਆ ਹੈ, ਇਹ ਜਿੰਨੀ ਮਰਜ਼ੀ ਫੈਂਟੀ ਵੀ ਨਹੀਂ, ਇਹਨੇ ਰੌਲਾ ਨਹੀਂ ਪਾਉਣਾ ਮਥਾੜੂ ਨੇ,
ਕਿਹੜੀ? ਹਾਂ, ਤਾਂ ਉਹ ਹੀ ਆਖਿਆ ਇਹਨੂੰ ਇਹ ਰੋਲ ਆ ਉਹ ਤੇ ਉੱਤੇ ਚੜਾਈ
ਤੇ ਰੌਲਾ ਤਾਂ ਜੱਸੀ ਮਸ਼ੀਨ ਵੀ ਨਹੀਂ ਪਾਉਂਦੀ।
ਚਲਾਵਾਂ ਤੇ ਟੈਨਸ਼ਨ ਲੈ ਦਾ ਆਪਾਂ ਲਿਆ ਦੇ ਨੇਰੀਆਂ ਦੇ ਕੰਮ ਮਿਲੀ ਮਾਗ ਦੇ ਆਪਾਂ ਦਾ।
ਫਿਰਦੇ ਜੇ। ਗੇਅਰ ਕੋਲ ਯਾਰ ਵਧੀਆ ਪੈਂਦੇ ਨੇ, ਕਹਿੰਦਾ ਗੇਅਰ ਔਖੇ ਪੈਂਦੇ ਨੇ, ਵਧੀਆ ਗੇਅਰ ਪੈਂਦੇ ਨੇ ਯਾਰ ਛਿਆਲੀ ਸੌ ਦੇ।
ਗੇਰ ਪਾਉਂਦੇ ਕਿੱਧਰ ਜੇ?
ਕਿੱਧਰ ਪਏ?
ਬੱਬੀ ਆਈ ਜਾ- ਆਈ ਮੱਗੇ ਤੋਂ ਦਾ ਸੀ ਵੇਂਦਾ ਆਂਦਾ ਆਂਦਾ ਨੇੜੇ ਨਹੀਂ ਆਂਦਾ ਸੀ। ਆਂਦਾ ਮੇਰੇ ਦਿਲ ਨੂੰ ਕੁਛ ਹੁੰਦਾ ਜਦੋਂ ਮੈਂ ਜਦ ਜਦੋਂ ਮੋੜਦਾ ਸੀ ਧੂੰਆਂ
ਸਾਡਾ ਵੀ ਤੀਜੇ 'ਚ ਵੜਦਾ, ਸਾਡਾ ਵੀ ਤੀਜੇ 'ਚ ਵੜਦਾ, ਪਾ ਪਾਰ ਆ,
ਉਹ ਬੱਬੀ ਬੈ ਤੀਜੇ ਚ ਵੜਦਾ।
ਇੰਜਨ।
ਪਾਰ ਤੀਜੇ 'ਚ ਵੜਦਾ ਕਣਕ।
ਉਹ ਤੀਜੇ ਚ ਗੁਰੂ ਮੈਂ ਚਲਾਉਂਦਾ ਸੀ, ਉਹ ਕਟਾਈ ਨਹੀਂ ਕਰਦਾ ਸੀ ਬਲੇਡ ਤੇ।
ਵਿਸ਼ਾਲ ਵਾਲੇ ਬਿੱਲੀ ਵਹਿੰਦੇ ਸੀ, ਕਹਿੰਦੇ ਵੀ
ਮੈਂ ਤੈਨੂੰ ਨਾ ਮੈਂ ਤੈਨੂੰ
ਪੰਮੇ ਨੇ ਕਣਕ
ਵਿਸ਼ਾਲ ਵਾਲੇ ਵੇਲੇ ਪੰਜ ਕਿੱਲੇ ਵੱਢੇ ਨੇ ਐ ਉਧਰ ਪਾਰ, ਤੇ ਇਹ ਕੁੜੀ ਸੱਠ ਕਿੱਲੇ ਲਵੇੜ ਕੇ ਆਏ,
ਪਤਾ ਚੱਕਰ ਕੀ ਏ?
ਇੱਧਰ ਪੰਮੇ ਨੂੰ ਪੰਦਰਾਂ
ਦੋਵੇਂ ਮਸ਼ੀਨਾਂ ਟਪਾਈ ਜਾਣੇ।
ਚੱਕਰ ਪਤਾ ਕੀ ਏ? ਉਹ ਜਿਵੇਂ ਬੱਬੂ ਕੋਲ ਮਸ਼ੀਨ ਕੱਢਿਆ ਕੋਲ, ਠੀਕ ਏ, ਉਹ ਜਦੋਂ ਕਟਰ ਹੋਏ ਮੋਟਰ ਵਾਲਾ ਤੀਜੇ ਫਿਰ ਵਧੀਆ ਚੱਲਦੀ ਮਸ਼ੀਨ, ਚੱਲ ਉਹਦੀ ਇਕਵੰਜਾ ਸੌ
ਪੰਮੇ ਨੇ ਜਾਣ ਬਾਂਡਾ ਕੀ ਲਾਇਆ ਇੱਧਰ ਬਿੱਟੂ ਏ।
ਮੋਟਰ ਕਿਹੜੀ ਓਏ?
ਮੋਟਰ ਵਾਲਾ ਕਟਰ ਹੋਏ
ਕਿਹੜੀ ਮੋਟਰ ਆ?
ਬਲੇਡ।
ਅੱਗੇ ਕਟਰ ਜੇ ਲੱਗੀ।
ਅੱਛਾ, ਉਹ
ਹਾਂ, ਜੋ
ਪੰਮੇ
ਮੈਂ ਨਾਲ ਮੋਟਰ ਹੋਵੇ।
ਮੈਂ ਮੈਂ ਤੀਜਾ ਗੇਅਰ ਲਾ ਚੈੱਕ ਕੀਤੀ ਮਸ਼ੀਨ, ਉਹ ਉਹ ਉਵੇਂ ਹੀ ਪਿੱਛੋਂ ਫੁੱਤਰੀਆਂ ਛੱਡੀ ਦੀ ਹੁੰਦੀ ਸੀ,
ਆਹ
ਪੰਮੇ ਦਾ ਲੋਕ
ਕਟਾਈ ਨਹੀਂ ਕਰਦੀ।
ਬੰਦਾ ਸਾਡਾ ਪਤਾ ਨੀ ਕੀ ਕਹਿੰਦਾ, ਕੀ ਕਹਿੰਦਾ ਤੂੰ?
ਆਂਦਾ ਲੋਕ ਖੁੱਲ ਗਏ ਤੇ ਫੱਕ ਜੀ ਡਾਈ ਆ ਜਾਣਾ।
ਤੁਹਾਡੇ ਬਣੇ ਛੱਜਾਂ ਨਾਲ ਬਣਾਈ ਫਿਰ, ਛੱਜ ਨਾਲ ਬਣਾਈ ਹੈ।
ਹੱਡ ਹੈ ਸੱਜਣ ਭਾਈ ਬੁੱਕ ਕੱਟੀ ਹੈ ਭਰਾਵਾ ਪਰ ਹੈ।
ਚਾਂਦੀ ਰਾਮ ਲੈਣਾ ਹੈ। ਹੈਂ
ਕਾਲ ਦਾ ਹੁਣ ਬਲਾ ਉਹਨੇ ਦੂਜਾ ਵਿਸ਼ਾਲ ਇੱਕ ਘੇਰਾ ਹੀ ਮਲਦਾ ਫਿਰਦਾ ਸੀ, ਇਕੱਠੀਆਂ ਉਹਨਾਂ ਲਾਈਆਂ ਨੇ ਬੱਬੀ ਨੇ ਜੱਸੀ ਨੇ ਨਾ।
ਹਨਾ। ਬੱਬੀ ਨੇ ਦੋ ਮਿੰਟਾਂ ਦੇ ਵਿੱਚ ਨਾ ਚਾਰ ਕਨਾਲ ਥਾਂ ਵੱਢਤਾ, ਬੜੀ ਤੀਜੇ ਦੋ ਤਿੰਨ ਮਿੰਟ ਲਾਏ ਸੀ।
ਉਹ ਇਹ ਵਿਸ਼ਾਲ ਦਾ ਘੇਰਾ ਮਲਦਾ ਫਿਰਦਾ ਤੇ ਮਨ ਮਲ ਕੇ ਵਾਹ ਟੁੱਟ ਕੇ ਖੜਿਆ ਵੀ
ਹੂੰ।
ਇਹ ਯਾਰ ਕੋਈ ਚੱਕਰ ਹੁੰਦਾ ਨਾ ਜਾਂ ਪੁਲੀ
ਉਹਨੇ।
ਕਿ ਕਿ
ਪਲੀ ਦਾ ਨਾ। ਹੁਣ ਉਹ ਵਕੀਲੀ ਤੀਜੇ ਚ ਆਉਂਦੇ ਨੇ, ਮੈਂ ਉਹਨੂੰ ਵੇਖ ਮੈਂ ਤੀਜਾ ਗੇਅਰ ਲਾਉਂਦਾ ਸੀ।
ਹੂੰ ਹੂੰ।
ਬ- ਇਕਵੰਜਾ ਸੌ ਦਾ।
ਹੂੰ।
ਲਾ ਇਹ ਬਲੇ ਗੇੜ ਤਾਂ ਮੈਂ ਲਾ ਗੇੜ ਅੜਦੀ ਰਹਿੰਦਾ ਸੀ ਤੇ ਮੁੱਛਾਂ ਹੀ ਵਿੱਚ ਗੇੜਾ ਮੈਂ ਇਹ ਕੀ ਬਣਿਆ ਪਿਆ? ਫੇਰ ਦੁਬਾਰੀ ਉਹ ਗੇੜਾ ਲਾਣਾ ਪੈਂਦਾ ਹੈ।
ਹੂੰ। ਛੱਡ ਜਾਂਦੀ ਵਿੱਚੋਂ।
ਹੂੰ, ਕਟਾਈ ਨਹੀਂ ਕਰਦਾ ਬਲੇਡ ਤੀਜੇ।
ਤੇ ਐਂ ਕਰੋ, ਹੁਣ ਤੁਸੀਂ ਲਾਓ ਤੇ ਫਿਰ ਐਸਐਮਐਸ ਲਾਣਾ, ਫਿਰ ਚਲੀਏ।
ਹੋਰ ਚਲ ਲੈ।
ਐਸਐਮਐਸ ਕੁਝ ਨਹੀਂ, ਕਿਸੇ ਨੂੰ ਤੁਹਾਨੂੰ ਬਾਹਰ ਕਢਵਾਉਣਾ ਜੇ ਤੇ ਅਗਲਾ ਲਾ ਅਸੀਂ ਆਪੇ ਲਾਉਂਦੇ।
ਠੀਕ, ਕੋਈ ਗੱਲ ਨਹੀਂ।
ਜੇ ਲਾਣਾ ਲਾ ਦੇ ਝੋਨਾ, ਇੱਕ ਇੱਕ ਪਾਸ ਲਾ ਦਿਓ ਤੇ ਬਾਕੀ ਆ ਜਾਓ ਫਿਰ ਬਸ ਫਿਰ ਲਾ।
ਮੈਂ ਹਾਰ ਲਾ ਕੇ ਆਵਾਂ।
ਫਿਰ ਲੱਗੋ, ਉੱਠੋ। ਨਹੀਂ ਤੇ ਬਹਿ ਕੇ ਥੋੜਾ ਲਾ ਸਕਦੇ। ਚਲੋ।
ਅੱਛਾ, ਪਾਣੀ ਤੈਨੂੰ ਆਖਿਆ ਕੰਜਰਾ ਪਾਣੀ
ਟਾਪ ਦਾ ਇੰਟਰਵਿਊ ਲੈਣ ਲੱਗ ਪੈਣਾ।
ਚਲੋ ਉੱਠੋ ਉੱਠੋ, ਜਲਦੀ ਕਰੋ,
ਪਾਣੀ
ਅੱਜ ਪਾਣੀ ਪੀ ਲਈਏ ਯਾਰ।
ਉੱਠੋ। ਪਾਣੀ ਇੱਥੇ ਕਿਸੇ ਨੇ ਨੀ ਲਿਆ ਕੇ ਦੇਣਾ ਤੈਨੂੰ।
ਚੱਲ ਲੱਗੀ ਫਿਰ।
ਜਾਂ ਪਾਣੀ ਲਿਆਵੀਂ ਅਰਛੇ।
ਭਾਈ ਪਾਣੀ ਨੂੰ ਕੱਖ ਆ ਬਾਈ।
ਉੱਠ ਪੋ ਯਾਰ ਗੋਰੀ।
ਪੰਜ ਮਿੰਟ ਰਹਿ ਜਾ, ਪਾਣੀ ਪੀ ਲੈਣੇ ਪਾਣੀ।
ਮਾੜਾ ਪਾਣੀ ਪੀਤੀ ਨਹੀਂ।
ਹਾਂ।
ਵਾਹ।
ਇਹ ਗੁਰਹਾੜਾ ਇੱਕ ਝਟਕੇ ਦਾ ਕੰਮ ਨਿਕਲਿਆ ਬਸ।
ਬਾਏ।
ਚੱਲ ਲਵਾ ਤੇ ਮੈਂ ਲਾਇਆ।
ਲਾਓ ਲਾਓ ਜੇ ਕਦੋਂ।
ਅੱਧੇ ਘੰਟੇ ਦਾ ਕੰਮ ਹੈ ਹੁਣ।
ਪੱਕੀ ਗੱਲ ਹੈ?
ਪਾਣੀ ਪੀ ਲਈ, ਪਾਣੀ ਪੀ ਲਈ।
ਹਾਂ, ਅੱਧੇ ਘੰਟੇ ਚ।
ਤੇ ਲਾਓ ਫਿਰ ਐਸਐਮਐਸ ਲਾ ਕੇ ਫਿਰ ਕੱਲ ਨੂੰ ਮੂੰਗੀ ਵੱਢਣੀ ਆ ਜਿਹੜੀ ਸਾ- ਸਾਹਮਣੇ ਵਾਲੀ।
ਠੀਕ ਹੈ।